ਲਓ ਬਾਈ, ਕਹਿੰਦੇ ਹੁੰਦੇ ਆ ਨਾ, ਕਹਿੰਦੇ ਡਾਕਟਰ ਰੱਬ ਦਾ ਰੂਪ ਹੁੰਦੇ ਨੇ, ਤਾਂ ਇਹੋ ਜਿਹੀ ਇੱਕ ਸੇਵਾ ਨਿਭਾਈ ਸਾਡੇ ਡਾਕਟਰ ਰਾਮ ਕੁਮਾਰ ਜੀ ਨੇ, ਜੋ ਕਣਕਵਾਲ ਭੰਗੂਆਂ ਦੇ ਵਿੱਚ ਕੱਲ੍ਹ 22 ਤਰੀਕ ਨੂੰ ਸਵੇਰੇ ਸਵੇਰੇ ਬਾਈ ਮਾਸਟਰ ਕੁਲਵੀਰ ਸਿੰਘ ਜੀ ਦੀ ਮੱਝ ਦੇ ਇੱਕਦਮ ਦਰਦ ਸ਼ੁਰੂ ਹੋਏ, ਤਾਂ ਡਾਕਟਰ ਸਾਹਿਬ ਨੂੰ ਬੁਲਾਇਆ ਗਿਆ ਮਾਸਟਰ ਜੀ ਨੇ। ਤਾਂ ਡਾਕਟਰ ਸਾਹਿਬ ਨੇ ਜਦੋਂ ਚੈੱਕ ਕੀਤਾ ਤਾਂ ਤਿੰਨ ਕਟਰੂ ਬਾਈ ਮਰੇ ਹੋਏ ਸੀਗੇ ਪੇਟ ਦੇ ਅੰਦਰ। ਤਾਂ ਡਾਕਟਰ ਸਾਹਿਬ ਨੇ ਨਾਲ ਦੀ ਨਾਲ ਟਰੀਟਮੈਂਟ ਸਟਾਰਟ ਕੀਤਾ ਤੇ ਤਿੰਨੇ ਬੱਚਿਆਂ ਨੂੰ ਬਾਈ ਬਾਹਰ ਕੱਢਿਆ ਤੇ ਮੱਝ ਦੀ ਜਾਨ ਬਚਾਈ। ਤੇ ਜੇ ਕੁਛ ਨਾ ਟਾਈਮ ਤੇ ਇਹ ਨਾ ਕੀਤਾ ਜਾਂਦਾ ਤੇ ਮੱਝ ਨੂੰ ਖਤਰਾ ਸੀਗਾ। ਤਾਂ ਸ਼ੁਕਰ ਹੈ ਡਾਕਟਰ ਸਾਹਿਬ ਦਾ, ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਡਾਕਟਰ ਰਾਮ ਕੁਮਾਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਸਾਡੇ ਸਾਰੇ ਏਰੀਏ ਨੂੰ ਮਾਣ ਹੈ ਇਹਨਾਂ ਤੇ, ਸਾਰੇ ਏਰੀਏ ਨੂੰ ਇਹਨਾਂ ਨੂੰ ਸਲੂਟ ਹੈ ਇਹਨਾਂ ਨੂੰ ਸਾਰੇ ਏਰੀਏ ਵੱਲੋਂ। ਤੇ ਜਦੋਂ ਡਾਕਟਰ ਸਾਹਿਬ ਕਿਸੇ ਦੇ ਘਰੇ ਆ ਜਾਂਦੇ ਆ ਢਿੱਲ ਮੱਠ ਤੇ ਪਸ਼ੂ ਦੀ ਤੇ, ਤਾਂ ਬਈ ਅੱਧਾ ਦਿਲ ਤਾਂ ਹੀ ਖੜ੍ਹ ਜਾਂਦਾ ਹੈਗਾ ਵੀ ਜਦੋਂ ਡਾਕਟਰ ਸਾਹਿਬ ਦਾ ਬਹੁਤ ਤਜਰਬਾ ਹੈਗਾ, ਬਹੁਤ ਲੰਬੇ ਟਾਈਮ ਤੋਂ ਡਾਕਟਰੀ ਦੀ ਸੇਵਾ ਕਰ ਰਹੇ ਨੇਗੇ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਹੁਤ ਬਹੁਤ।